Welcome ਦੋਸਤੋ, ਅੱਜ ਆਪਾਂ ਇੱਕ ਐਸੀ ਚੀਜ਼ ਦੀ ਗੱਲ ਕਰਾਂਗੇ ਜੋ ਦਿਖਾਈ ਨਹੀਂ ਦਿੰਦੀ ਪਰ ਤੁਹਾਡੇ ਪੂਰੇ ਜੀਵਨ ਨੂੰ ਕੰਟਰੋਲ ਕਰਦੀ ਹੈ, ਔਰ ਉਹ ਹੈ Energy। ਅਗਰ ਤੁਸੀਂ Energy ਨੂੰ ਸਮਝ ਜਾਓ ਔਰ ਉਹਨੂੰ ਸਹੀ ਤਰੀਕੇ ਯੂਜ਼ ਕਰਨਾ ਸਿੱਖ ਜਾਓ ਤਾਂ ਤੁਸੀਂ ਆਪਦੇ ਜੀਵਨ ਦਾ ਨਿਰਮਾਣ ਖੁਦ ਕਰ ਸਕਦੇ ਹੋ। ਤੁਹਾਡੀ Energy ਹੀ ਇਹ ਡਿਸਾਈਡ ਕਰਦੀ ਹੈ ਕਿ ਤੁਹਾਡੀ ਕਿਸਮਤ ਕਿਵੇਂ ਦੀ ਬਣੇਗੀ। ਦੋਸਤੋ, Energy ਦੋ ਤਰ੍ਹਾਂ ਦੀ ਹੁੰਦੀ ਹੈ, ਪੋਜ਼ਿਟਿਵ ਔਰ ਨੈਗੇਟਿਵ। ਅਗਰ ਤੁਸੀਂ ਦੋਨੋਂ ਐਨਰਜੀਆਂ ਨੂੰ ਬੈਲੈਂਸ ਕਰਨਾ ਸਿੱਖ ਜਾਓ ਤਾਂ ਤੁਸੀਂ ਜਿਵੇਂ ਦਾ ਜੀਵਨ ਚਾਹੋ ਬਣਾ ਸਕਦੇ ਹੋ। ਔਰ ਉਹਦੇ ਲਈ ਸਭ ਤੋਂ ਪਹਿਲੇ ਤੁਹਾਨੂੰ ਇਹ ਸਮਝਣਾ ਪਏਗਾ, ਪੂਰੇ ਬ੍ਰਹਮਾਂਡ ਦੇ ਅੰਦਰ ਤੁਹਾਨੂੰ ਜੋ ਵੀ ਨਜ਼ਰ ਆ ਰਿਹਾ, ਹਰ ਚੀਜ਼ Energy ਹੈ। ਤੁਹਾਡਾ ਸਰੀਰ ਵੀ Energy ਹੈ, ਤੁਹਾਡੇ ਵਿਚਾਰ, ਤੁਹਾਡੀ ਸੋਚ, ਤੁਹਾਡੇ ਇਮੋਸ਼ਨਸ, ਤੁਹਾਡੀ ਫੀਲਿੰਗਸ, ਹਰ ਚੀਜ਼ Energy ਦੇ ਰੂਪ ਵਿੱਚ ਬ੍ਰਹਮਾਂਡ ਦੇ ਅੰਦਰ ਜਾਂਦੀ ਹੈ। ਔਰ ਬ੍ਰਹਮਾਂਡ ਤੁਹਾਡੇ ਵਰਡਸ ਨੂੰ ਨਹੀਂ ਸਮਝਦਾ, ਬ੍ਰਹਮਾਂਡ ਤੁਹਾਡੀ Energy ਦੀ ਲੈਂਗੁਏਜ ਸਮਝਦਾ ਹੈ। ਅਗਰ ਤੁਸੀਂ ਆਪਦੀ Energy ਨੂੰ ਸਹੀ ਤਰੀਕੇ ਯੂਜ਼ ਕਰਕੇ ਆਪਦੇ ਸ਼ਬਦਾਂ ਦੇ ਥਰੂ ਬ੍ਰਹਮਾਂਡ ਤੱਕ ਪਹੁੰਚਾ ਦਿਓ ਤਾਂ ਤੁਸੀਂ ਜੋ ਵੀ ਚਾਹੁੰਦੇ ਹੋ ਆਪਦੀ ਲਾਈਫ ਦੇ ਅੰਦਰ ਹਾਸਿਲ ਕਰ ਸਕਦੇ ਹੋ। ਪੂਰਾ ਯੂਨੀਵਰਸ ਤੁਹਾਨੂੰ ਸਪੋਰਟ ਕਰਨਾ ਸ਼ੁਰੂ ਕਰ ਦੇਗਾ ਅਗਰ ਤੁਸੀਂ ਸਿਰਫ Energy ਨੂੰ ਸਮਝ ਜਾਓ ਔਰ ਉਹਨੂੰ ਅੱਛੇ ਤਰੀਕੇ ਯੂਜ਼ ਕਰ ਸਕੋ ਤਾਂ। Energy ਦਾ ਮਤਲਬ ਹੁੰਦਾ ਤੁਹਾਡੀ ਅੰਦਰੂਨੀ ਹਾਲਤ। ਜਦੋਂ ਤੁਸੀਂ ਖੁਸ਼ ਹੁੰਦੇ ਹੋ, ਸ਼ਾਂਤ ਔਰ ਥੈਂਕਫੁਲ ਹੁੰਦੇ ਹੋ, ਉਦੋਂ ਤੁਸੀਂ ਪੋਜ਼ਿਟਿਵ Energy ਵਿੱਚ ਹੁੰਦੇ ਹੋ। ਪਰ ਜਦੋਂ ਤੁਸੀਂ ਗੁੱਸੇ 'ਚ ਹੁੰਦੇ ਹੋ, ਡਰੇ ਹੋਏ ਹੁੰਦੇ ਹੋ, ਅਸ਼ਾਂਤ ਹੁੰਦੇ ਹੋ, ਉਸ ਟਾਈਮ ਤੁਸੀਂ ਨੈਗੇਟਿਵ Energy ਵਿੱਚ ਹੁੰਦੇ ਹੋ। ਔਰ ਜਿਸ ਤਰ੍ਹਾਂ ਦੀ Energy ਤੁਸੀਂ ਬ੍ਰਹਮਾਂਡ ਵਿੱਚ ਛੋੜਦੇ ਹੋ, ਉਵੇਂ ਦੇ ਹੀ ਹਾਲਾਤ ਤੁਸੀਂ ਆਪਦੀ ਲਾਈਫ ਵਿੱਚ ਆਕਰਸ਼ਿਤ ਕਰਦੇ ਹੋ। Energy ਕਦੀ ਝੂਠ ਨਹੀਂ ਬੋਲਦੀ। ਤੁਸੀਂ ਉੱਪਰੋਂ ਭਾਵੇਂ ਜਿੰਨਾ ਮਰਜ਼ੀ ਸਮਾਈਲ ਕਰ ਰਹੇ ਹੋ, ਲੇਕਿਨ ਤੁਹਾਡੇ ਅੰਦਰ ਦੀ Energy ਬ੍ਰਹਮਾਂਡ ਨੂੰ ਸੁਣਾਈ ਦਿੰਦੀ ਹੈ ਔਰ ਉਹ ਵੈਸੇ ਹੀ ਹਾਲਾਤ ਤੁਹਾਡੀ ਲਾਈਫ ਵਿੱਚ ਭੇਜਦਾ ਹੈ। ਜੇ ਤੁਹਾਡੀ ਅੰਦਰ ਦੀ Energy ਪੋਜ਼ਿਟਿਵ ਹੈ ਤਾਂ ਉਹ ਤੁਹਾਡੀ ਲਾਈਫ ਵਿੱਚ ਹਮੇਸ਼ਾ ਖੁਸ਼ੀਆਂ ਹੀ ਲੈ ਕੇ ਆਏਗੀ। ਪੋਜ਼ਿਟਿਵ Energy ਤੁਹਾਡੀ ਲਾਈਫ ਦੇ ਅੰਦਰ ਸਹੀ ਮੌਕੇ, ਸਹੀ ਲੋਕ, ਗਰੋਥ ਔਰ ਸ਼ਾਂਤੀ ਲੈ ਕੇ ਆਉਂਦੀ ਹੈ। ਤੁਸੀਂ ਕਈ ਵਾਰ ਦੇਖਿਆ ਹੋਵੇਗਾ ਕਿ ਕੁਝ ਲੋਕਾਂ ਦੀ ਲਾਈਫ ਵਿੱਚ ਅਗਰ ਮੁਸ਼ਕਿਲ ਘੜੀਆਂ ਆਉਂਦੀਆਂ ਵੀ ਨੇ ਤਾਂ ਉਹ ਫਿਰ ਤੋਂ ਦੁਬਾਰਾ ਸੈਟਲ ਹੋ ਜਾਂਦੇ ਆ। ਅਗਰ ਉਹ ਜ਼ੀਰੋ ਤੇ ਵੀ ਆ ਜਾਂਦੇ ਆ ਤਾਂ ਫਿਰ ਤੋਂ ਦੁਬਾਰਾ ਖੜੇ ਹੋ ਜਾਂਦੇ ਆ ਔਰ ਫਿਰ ਤੋਂ ਕਾਮਯਾਬ ਹੋ ਜਾਂਦੇ ਆ, ਕਿਉਂਕਿ ਉਹ ਕਦੀ ਵੀ ਪੈਨਿਕ ਨਹੀਂ ਹੁੰਦੇ। ਉਹ ਹਮੇਸ਼ਾ ਇੱਕ ਵਿਸ਼ਵਾਸ ਦੇ ਅੰਦਰ ਜੀਂਦੇ ਆ ਕਿ ਸਭ ਕੁਝ ਠੀਕ ਹੋ ਜਾਏਗਾ। ਲੇਕਿਨ ਕੁਝ ਲੋਕਾਂ ਨੂੰ ਤੁਸੀਂ ਦੇਖਿਆ ਹੋਵੇਗਾ, ਉਹ ਜਦੋਂ ਇੱਕ ਵਾਰ ਗਿਰਦੇ ਆ, ਪਹਿਲੀ ਵਾਰ ਹੀ ਗਿਰਦੇ ਆ ਔਰ ਦੁਬਾਰਾ ਕਦੀ ਉੱਠਦੇ ਹੀ ਨਹੀਂ ਹੈ। ਜੋ ਲੋਕ ਹਮੇਸ਼ਾ ਨੈਗੇਟਿਵ ਰਹਿੰਦੇ ਆ, ਉਹ ਲਾਈਫ ਦੇ ਅੰਦਰ ਨੈਗੇਟਿਵ ਹਾਲਾਤਾਂ ਨੂੰ ਹੀ ਆਕਰਸ਼ਿਤ ਕਰਦੇ ਆ। ਨੈਗੇਟਿਵ Energy ਤੁਹਾਡੀ ਲਾਈਫ ਦੇ ਅੰਦਰ ਹਮੇਸ਼ਾ ਕਨਫਿਊਜ਼ਨ ਲੈ ਕੇ ਆਉਂਦੀ ਹੈ। ਸੇਮ ਗਲਤੀਆਂ ਵਾਰ-ਵਾਰ, ਸੇਮ ਪ੍ਰੋਬਲਮ ਵਾਰ-ਵਾਰ, ਸਟ੍ਰੈਸ ਨੂੰ ਆਕਰਸ਼ਿਤ ਕਰਦੀ ਹੈ। ਜਦੋਂ ਤੁਸੀਂ ਆਖਦੇ ਹੋ ਕਿ ਮੇਰੇ ਨਾਲ ਹੀ ਐਸਾ ਕਿਉਂ ਹੁੰਦਾ ਹੈ, ਤਾਂ ਯੂਨੀਵਰਸ ਆਖਦਾ ਤੁਹਾਡੀ ਲਾਈਫ ਦੇ ਅੰਦਰ ਥੋੜ੍ਹੀ ਜਿਹੀ ਮੁਸ਼ਕਿਲਾਂ ਹੋਰ ਭੇਜ ਦੇਣਾ। ਤੁਸੀਂ ਕਈ ਵਾਰ ਦੇਖਿਆ ਹੋਵੇਗਾ ਕਿ ਲੋਕ ਕੰਪਲੇਂਟ ਕਰਦੇ ਆ ਕਿ ਮੇਰੇ ਨਾਲ ਹੀ ਹਮੇਸ਼ਾ ਗਲਤ ਹੁੰਦਾ, ਮੈਂ ਤਾਂ ਹਮੇਸ਼ਾ ਪੋਜ਼ਿਟਿਵ ਸੋਚਦਾ ਪਰ ਮੇਰੇ ਨਾਲ ਗਲਤ ਹੁੰਦਾ। ਉੱਪਰੋਂ ਤਾਂ ਤੁਸੀਂ ਪੋਜ਼ਿਟਿਵ ਬੋਲ ਰਹੇ ਹੋ ਪਰ ਤੁਹਾ- ਅੰਦਰੋਂ ਤੁਹਾਡੀ Energy ਜੋ ਹੈ ਉਹ ਨੈਗੇਟਿਵ ਹੈ। ਔਰ ਯੂਨੀਵਰਸ, law of attraction ਤੁਹਾਡੀ ਅੰਦਰ ਦੀ Energy ਨੂੰ, ਤੁਹਾਡੀ ਫੀਲਿੰਗ ਨੂੰ ਸਮਝਦਾ ਹੈ।
Law of attraction ਤੁਹਾਡੀ Energy ਦੇ ਅਨੁਸਾਰ ਕੰਮ ਕਰਦਾ ਹੈ। ਜੋ ਤੁਸੀਂ ਫੀਲ ਕਰ ਰਹੇ ਹੋ, ਵੈਸੇ ਹੀ ਹਾਲਾਤਾਂ ਨੂੰ ਆਪਦੀ ਲਾਈਫ ਦੇ ਅੰਦਰ ਆਕਰਸ਼ਿਤ ਕਰਦੇ ਹੋ। ਅਗਰ ਤੁਹਾਡੀ Energy ਨੈਗੇਟਿਵ ਹੈ ਤਾਂ ਤੁਸੀਂ ਨੈਗੇਟਿਵ ਹਾਲਾਤ, ਨੈਗੇਟਿਵ ਲੋਕਾਂ ਨੂੰ ਹੀ ਆਪਦੀ ਲਾਈਫ ਵਿੱਚ ਆਕਰਸ਼ਿਤ ਕਰੋਗੇ। ਇਸ ਲਈ ਸਭ ਤੋਂ ਪਹਿਲੇ ਤੁਹਾਨੂੰ ਆਪਦੀ Energy ਨੂੰ ਸ਼ਿਫਟ ਕਰਨਾ ਪਏਗਾ। ਅਗਰ ਤੁਸੀਂ ਆਪਦੀ Energy ਨੂੰ ਪੋਜ਼ਿਟਿਵ ਕਰਦੇ ਹੋ ਤਾਂ ਹੀ ਤੁਸੀਂ ਪੋਜ਼ਿਟਿਵ ਚੀਜ਼ਾਂ ਨੂੰ, ਆਪਦੀ ਖੁਸ਼ੀਆਂ ਨੂੰ ਆਕਰਸ਼ਿਤ ਕਰ ਪਾਓਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਦੀ Energy ਨੂੰ ਸ਼ਿਫਟ ਕਿਵੇਂ ਕਰੀਏ, ਨੈਗੇਟਿਵ ਤੋਂ ਪੋਜ਼ਿਟਿਵ ਕਿਵੇਂ ਹੋਈਏ। ਤਾਂ ਉਹਦੇ ਲਈ ਮੈਂ ਤੁਹਾਨੂੰ ਚਾਰ ਸਟੈਪ ਦੱਸਾਂਗਾ ਜੋ ਇੰਨੇ ਪ੍ਰਭਾਵਸ਼ਾਲੀ ਹੈ। ਅਗਰ ਤੁਸੀਂ ਉਹਨਾਂ ਨੂੰ ਕਰਦੇ ਹੋ ਤਾਂ ਤੁਸੀਂ ਆਪਦੀ ਨੈਗੇਟਿਵ Energy ਨੂੰ ਆਪਣੇ ਆਪ ਖਤਮ ਕਰਕੇ ਉਹਦੀ ਜਗ੍ਹਾ ਆਪਦੀ Energy ਨੂੰ ਪੋਜ਼ਿਟਿਵ ਕਰ ਲੋਗੇ। ਜਿਨ੍ਹਾਂ ਵਿੱਚੋਂ ਪਹਿਲਾ ਸਟੈਪ ਹੈ ਅਵੇਅਰਨੈਸ। ਦੋਸਤੋ, ਨੈਗੇਟਿਵ ਵਿਚਾਰ ਨੂੰ ਕਦੀ ਵੀ ਇਗਨੋਰ ਨਾ ਕਰੋ। ਅਗਰ ਤੁਹਾਡੇ ਅੰਦਰ ਨੈਗੇਟਿਵ ਵਿਚਾਰ ਆਉਂਦਾ ਹੈ ਤਾਂ ਤੁਸੀਂ ਉਹਨੂੰ ਦੇਖੋ, ਉਹਦੇ ਨਾਲ ਲੜਨਾ ਵੀ ਨਹੀਂ ਹੈ, ਉਹਨੂੰ ਇਗਨੋਰ ਵੀ ਨਹੀਂ ਕਰਨਾ। ਬਸ ਤੁਸੀਂ ਉਹਨੂੰ ਦੇਖਣਾ ਹੈ ਕਿ ਮੇਰੇ ਅੰਦਰ ਹੁਣੇ-ਹੁਣੇ ਨੈਗੇਟਿਵ ਵਿਚਾਰ ਆਇਆ। ਜਦੋਂ ਤੁਸੀਂ ਆਪਦੇ ਵਿਚਾਰਾਂ ਨੂੰ ਦੇਖਦੇ ਹੋ ਔਰ ਉਹਨਾਂ ਦੇ ਵਿੱਚ ਉਲਝਦੇ ਨਹੀਂ, ਉਹਨੂੰ ਉਸੇ ਤਰੀਕੇ ਦੇਖਿਆ ਔਰ ਜਾਣ ਦਿੱਤਾ, ਤਾਂ ਤੁਸੀਂ ਦੋ ਚਾਰ ਦਿਨ ਦੇ ਅੰਦਰ ਅੰਦਰ ਦੇਖੋਗੇ ਨੈਗੇਟਿਵ ਵਿਚਾਰ ਤਾਂ ਆਣਗੇ, ਲੇਕਿਨ ਉਹ ਤੁਹਾਡੇ ਉੱਪਰ ਇੰਨਾ ਪ੍ਰਭਾਵ ਨਹੀਂ ਛੋੜਨਗੇ। ਨੈਗੇਟਿਵਿਟੀ ਆਏਗੀ ਲੇਕਿਨ ਤੁਹਾਨੂੰ ਡਰਾਏਗੀ ਨਹੀਂ, ਆਏਗੀ ਔਰ ਚਲੀ ਜਾਏਗੀ। ਔਰ ਦੂਸਰਾ ਹੈ ਗ੍ਰੈਟੀਟਿਊਡ। ਜਦੋਂ ਵੀ ਤੁਹਾਡੇ ਅੰਦਰ ਨੈਗੇਟਿਵ ਵਿਚਾਰ ਆਣ ਤਾਂ ਤੁਸੀਂ ਕੋਈ ਤਿੰਨ ਐਸੀਆਂ ਚੀਜ਼ਾਂ ਲੈ ਲਓ ਜੋ ਤੁਹਾਨੂੰ ਬਹੁਤ ਅੱਛੀਆਂ ਲੱਗਦੀਆਂ, ਜੋ ਆਲਰੇਡੀ ਤੁਹਾਡੇ ਕੋਲ ਹੈਗੀਆਂ, ਉਹਨਾਂ ਦੇ ਵਾਸਤੇ ਤੁਸੀਂ ਗ੍ਰੈਟੀਟਿਊਡ ਕਰੋ। ਦੋਸਤੋ, ਤੁਹਾਡੇ ਅੰਦਰ ਜਾਂ ਤਾਂ ਪੋਜ਼ਿਟਿਵ Energy ਰਹਿ ਸਕਦੀ ਹੈ ਜਾਂ ਨੈਗੇਟਿਵ ਰਹਿ ਸਕਦੀ ਹੈ, ਔਰ ਗ੍ਰੈਟੀਟਿਊਡ ਸਭ ਤੋਂ ਜ਼ਿਆਦਾ ਪੋਜ਼ਿਟਿਵ Energy ਹੈ। ਜਦੋਂ ਤੁਸੀਂ ਗ੍ਰੈਟੀਟਿਊਡ ਵਿੱਚ ਹੁੰਦੇ ਹੋ, ਤੁਸੀਂ ਕਿਸੇ ਵੀ ਚੀਜ਼ ਦੇ ਲਈ ਗ੍ਰੈਟੀਟਿਊਡ ਕਰਦੇ ਹੋ, ਤਾਂ ਤੁਸੀਂ ਨੈਗੇਟਿਵ ਹੋ ਹੀ ਨਹੀਂ ਸਕਦੇ। ਗ੍ਰੈਟੀਟਿਊਡ ਦੀ Energy ਨੈਗੇਟਿਵਿਟੀ ਨੂੰ ਆਪਣੇ ਆਪ ਖਤਮ ਕਰਦੀ ਹੈ। ਔਰ ਤੀਜਾ ਹੈ ਬੋਡੀ ਮੂਵਮੈਂਟ। ਜਦੋਂ ਵੀ ਤੁਸੀਂ ਨੈਗੇਟਿਵ ਹੋਵੋ, ਤੁਸੀਂ ਦੋ ਤੋਂ ਪੰਜ ਮਿੰਟ ਤੇਜ਼ ਤੇਜ਼ ਚੱਲਣਾ ਸ਼ੁਰੂ ਕਰ ਦਿਓ, ਇੱਕ ਛੋਟੀ ਜਿਹੀ ਵਾਕ ਕਰੋ ਜਾਂ ਤੁਸੀਂ ਡੀਪ ਬਰੀਥਿੰਗ ਕਰੋ ਜਾਂ ਸਟ੍ਰੈਚਿੰਗ ਵਗੈਰਾ ਕਰੋ। ਤੁਸੀਂ ਦੇਖੋਗੇ ਤੁਹਾਡੀ Energy ਇੰਸਟੈਂਟਲੀ ਸ਼ਿਫਟ ਹੋਣਾ ਸ਼ੁਰੂ ਹੋ ਜਾਏਗੀ। ਔਰ ਚੌਥਾ ਹੈ ਸਹੀ ਵਰਡਾਂ ਨੂੰ ਯੂਜ਼ ਕਰੋ। ਤੁਸੀਂ ਕੋਈ ਵੀ ਪੋਜ਼ਿਟਿਵ ਅਫਰਮੇਸ਼ਨ ਬੋਲੋ, ਜੋ ਹੋ ਰਿਹਾ ਅੱਛਾ ਹੋ ਰਿਹਾ ਔਰ ਜੋ ਹੋਏਗਾ ਉਹ ਵੀ ਅੱਛਾ ਹੋਏਗਾ, ਮੇਰਾ ਰੱਬ ਮੇਰੇ ਨਾਲ ਹੈ। ਤੁਸੀਂ ਦੇਖੋਗੇ ਤੁਹਾਡੀ Energy ਉਸੇ ਟਾਈਮ ਸ਼ਿਫਟ ਹੋਣਾ ਸ਼ੁਰੂ ਹੋ ਜਾਏਗੀ। ਜਦੋਂ ਵੀ ਤੁਹਾਡੇ ਅੰਦਰ ਨੈਗੇਟਿਵ Energy ਆਵੇ, ਤੁਸੀਂ ਇਹ ਚਾਰ ਸਟੈਪ ਹੱਥੋਂ ਹੱਥ ਕਰੋ। ਕੁਝ ਦਿਨ ਦੇ ਅੰਦਰ ਅੰਦਰ ਹੀ ਨੈਗੇਟਿਵ Energy ਤੁਹਾਡੇ ਉੱਪਰ ਪ੍ਰਭਾਵ ਦਿਖਾਣਾ ਬੰਦ ਕਰ ਦੇਗੀ ਔਰ ਜਿੰਨਾ ਜ਼ਿਆਦਾ ਤੁਸੀਂ ਪੋਜ਼ਿਟਿਵ ਹੋ ਜਾਓਗੇ, ਤੁਸੀਂ ਆਪਦੀ ਲਾਈਫ ਦੇ ਅੰਦਰ ਉਨਾ ਹੀ ਅੱਛੀਆਂ ਚੀਜ਼ਾਂ ਨੂੰ ਆਕਰਸ਼ਿਤ ਕਰਨਾ ਸ਼ੁਰੂ ਕਰ ਦੋਗੇ। ਯੂਨੀਵਰਸ ਤੁਹਾਡੇ ਸ਼ਬਦਾਂ ਨੂੰ ਨਹੀਂ, ਸਿਰਫ ਤੁਹਾਡੀ Energy ਨੂੰ ਹੀ ਰਿਫਲੈਕਟ ਕਰਦਾ ਹੈ। ਜੋ ਤੁਸੀਂ ਅੰਦਰੋਂ ਆਉਂਦੇ ਹੋ, ਉਹੀ ਚੀਜ਼ਾਂ ਤੁਹਾਨੂੰ ਬਾਹਰ ਲਾਈਫ ਦੇ ਅੰਦਰ ਦੇਖਣ ਨੂੰ ਮਿਲਦੀਆਂ। ਜਦੋਂ ਤੁਸੀਂ ਆਪਦੀ Energy ਨੂੰ ਸਮਝ ਗਏ ਔਰ ਉਹਨੂੰ ਸਹੀ ਤਰੀਕੇ ਨਾਲ ਯੂਜ਼ ਕਰਨਾ ਸਿੱਖ ਗਏ, ਤਾਂ ਤੁਸੀਂ ਆਪਦੇ ਜੀਵਨ ਦਾ ਨਿਰਮਾਣ ਖੁਦ ਕਰ ਸਕੋਗੇ। Law of Attraction ਤੁਹਾਡੇ ਹੱਕ 'ਚ ਕੰਮ ਕਰਨਾ ਸ਼ੁਰੂ ਕਰ ਦੇਗਾ। ਤੁਸੀਂ ਜੋ ਚਾਹੋ ਉਹ ਆਪਦੀ ਲਾਈਫ ਦੇ ਅੰਦਰ ਆਕਰਸ਼ਿਤ ਕਰ ਪਾਓਗੇ। ਤਾਂ ਮੈਂ ਉਮੀਦ ਕਰਦਾ ਕਿ ਤੁਸੀਂ ਅੱਜ ਤੋਂ ਹੀ ਇਹਨਾਂ ਚਾਰੋਂ ਸਟੈਪਾਂ ਨੂੰ ਫੋਲੋ ਕਰੋਗੇ ਔਰ ਆਪਦੀ ਲਾਈਫ ਦਾ ਨਿਰਮਾਣ ਖੁਦ ਕਰੋਗੇ। ਦੋਸਤੋ, ਅੱਜ ਦੇ ਲਈ ਇੰਨਾ ਹੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇਗਾ। ਅਗਰ ਤੁਹਾਨੂੰ ਵੀਡੀਓ ਪਸੰਦ ਆਇਆ ਹੋਵੇ ਤਾਂ ਲਾਈਕ ਜ਼ਰੂਰ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਇਸ ਵੀਡੀਓ ਨੂੰ ਆਪਦੇ ਦੋਸਤਾਂ ਦੇ ਨਾਲ ਵੀ ਸ਼ੇਅਰ ਕਰਨਾ।
ਜਲਦੀ ਹੀ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ, ਉਹਦੇ ਲਈ ਦਿਲ ਤੋਂ ਸ਼ੁਕਰੀਆ।